ਸਤਿ ਸ਼੍ਰੀ ਅਕਾਲ ਜੀ, Hamdard TV ਦੇਖਣ ਵਾਲੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਇਸ ਵੇਲੇ ਦੀ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੇ ਹਾਂ ਕਿ Punjab BJP ਦੇ 4 ਵੱਡੇ ਲੀਡਰਾਂ ਨੂੰ ਧਮਕੀ ਮਿਲੀ ਹੈ। ਇਹ ਜਿਹੜਾ ਧਮਕੀ ਭਰਿਆ ਪੱਤਰ ਹੈਗਾ ਆ, Punjab BJP ਦੇ ਚੰਡੀਗੜ੍ਹ ਮੁੱਖ ਦਫ਼ਤਰ ਦੇ ਵਿੱਚ ਇੱਕ ਲੈਟਰ ਦੇ ਥਰੂ ਇਸ ਨੂੰ ਭੇਜਿਆ ਗਿਆ ਹੈਗਾ। ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਿਹਾ ਹੈਗਾ। ਚੰਡੀਗੜ੍ਹ ਭਾਜਪਾ ਦਾ ਜਿਹੜਾ ਮੁੱਖ ਦਫ਼ਤਰ ਹੈਗਾ Punjab ਭਾਜਪਾ ਦਾ, ਉੱਥੇ ਇਹ ਜਿਹੜਾ ਕਿ ਧਮਕੀ ਭਰਿਆ ਲੈਟਰ ਆਉਂਦਾ ਹੈ ਤੇ ਉਸ ਪੱਤਰ ਦੇ ਨਾਲ ਕੁਝ ਜਵਲਨਸ਼ੀਲ ਪਦਾਰਥ ਵੀ ਭੇਜਿਆ ਗਿਆ ਤੇ ਲੈਟਰ ਦੇ ਵਿੱਚ ਭਾਜਪਾ ਆਗੂਆਂ ਨੂੰ ਚੇਤਾਵਨੀ ਦਿੱਤੀ ਗਈ ਹੈ ਕਿ ਤੁਸੀਂ ਜਾਂ ਤਾਂ ਭਾਜਪਾ ਛੱਡ ਦਿਓ ਜਾਂ ਫਿਰ ਤੁਹਾਨੂੰ ਦੁਨੀਆ ਛੁਡਵਾ ਦਿੱਤੀ ਜਾਵੇਗੀ। ਅਤੇ ਉਸ ਪੱਤਰ ਦੇ ਵਿੱਚ ਖਾਲਿਸਤਾਨ ਅਤੇ ਪਾਕਿਸਤਾਨ ਜ਼ਿੰਦਾਬਾਦ ਦੇ ਨਾਅਰੇ ਵੀ ਲਿਖੇ ਗਏ ਨੇ। ਸੋ ਇਸ ਵੇਲੇ ਦੀ ਵੱਡੀ ਖਬਰ ਹੈ ਕਿ ਜਿਹੜੇ 4 ਵੱਡੇ BJP ਦੇ ਲੀਡਰ ਹਨ, ਜਿਸ ਦੇ ਵਿੱਚ ਮਨਜਿੰਦਰ ਸਿਰਸਾ ਹੋ ਗਿਆ, ਤੇਜਿੰਦਰ ਸਰਾਂ ਦਾ ਨਾਮ ਹੋ ਗਿਆ, ਪਰਮਿੰਦਰ ਬਰਾੜ ਅਤੇ ਸ਼੍ਰੀਵਾਸੁਲ ਦਾ ਨਾਮ ਸ਼ਾਮਲ ਹੈਗਾ। ਇਹਨਾਂ 4 ਵੱਡੇ ਲੀਡਰਾਂ ਨੂੰ ਧਮਕੀ ਦਿੱਤੀ ਗਈ ਹੈ। ਧਮਕੀ ਭਰਿਆ ਜਿਹੜਾ ਪੱਤਰ ਹੈਗਾ ਆ, Punjab BJP ਦੇ ਚੰਡੀਗੜ੍ਹ ਹੈੱਡਕੁਆਟਰ ਜਿਹੜਾ ਕਿ ਮੁੱਖ ਦਫ਼ਤਰ ਹੈਗਾ ਆ, ਉੱਥੇ ਇਹ ਭੇਜਿਆ ਗਿਆ ਹੈਗਾ। ਹਾਲਾਂਕਿ ਜਿਹੜਾ ਉਹ ਲੈਟਰ ਭੇਜਿਆ ਗਿਆ, ਉਸ ਦੇ ਉੱਪਰ ਦੋ ਜਿਹੜੀਆਂ ਕਿ ਸਟੈਂਪਾਂ ਵੀ ਲੱਗੀਆਂ ਹੋਈਆਂ ਨੇ, ਪਰ ਨਾਲ ਹੀ ਇਹ ਜਿਹੜਾ ਕਿ ਪੱਤਰ ਮਿਲਣ ਤੋਂ ਬਾਅਦ ਹੁਣ ਇਹ ਮਾਮਲਾ ਸੀਨੀਅਰ ਪੁਲਿਸ ਅਧਿਕਾਰੀਆਂ ਦੇ ਧਿਆਨ ਦੇ ਵਿੱਚ ਲਿਆਂਦਾ ਗਿਆ ਤੇ ਪੁਲਿਸ ਵੀ ਹੁਣ ਵੱਖ-ਵੱਖ ਪਹਿਲੂਆਂ ਤੋਂ ਪੂਰੇ ਮਾਮਲੇ ਦੀ ਇਨਵੈਸਟੀਗੇਸ਼ਨ ਕਰ ਰਹੀ ਹੈ ਕਿ ਆਖਰਕਾਰ ਕਿਸ ਦੇ ਵੱਲੋਂ ਇਹ ਪੱਤਰ ਭੇਜਿਆ ਗਿਆ ਅਤੇ ਕਿੱਥੋਂ ਇਹ ਪੱਤਰ ਆਇਆ, ਇਸ ਦੀ ਮਨਸ਼ਾ ਕੀ ਹੈਗੀ ਹੈ ਕਿ Punjab ਦੇ ਵਿੱਚ ਇਹ ਜਿਹੜਾ ਮਾਹੌਲ ਹੈਗਾ ਹੈ ਉਸ ਨੂੰ ਜਿਹੜੀ ਖਰਾਬ ਕਰਨ ਦੀ ਕਿਤੇ ਸਾਜ਼ਿਸ਼ ਤਾਂ ਨਹੀਂ ਹੋ ਰਹੀ ਹੈ। ਤੇ ਧਮਕੀ ਭਰੇ ਪੱਤਰ ਦੇ ਮਿਲਣ ਤੋਂ ਬਾਅਦ ਹੁਣ ਜਿਹੜਾ ਕਿ ਚੰਡੀਗੜ੍ਹ ਪੁਲਿਸ ਦੇ ਵੱਲੋਂ ਸੁਰੱਖਿਆ ਵਧਾ ਦਿੱਤੀ ਗਈ ਹੈਗੀ ਹੈ ਤੇ ਨਾਲ ਹੀ ਜਿਹੜੀ ਸਮੱਗਰੀ ਇਸ ਪੱਤਰ ਦੇ ਨਾਲ ਭੇਜੀ ਗਈ ਹੈਗੀ ਹੈ, ਜਵਲਨਸ਼ੀਲ ਸਮੱਗਰੀ, ਉਸ ਦੀ ਵੀ ਜਿਹੜੀ ਹੈ ਜਾਂਚ ਪੜਤਾਲ ਕੀਤੀ ਜਾ ਰਹੀ ਹੈ ਤੇ ਚੰਡੀਗੜ੍ਹ ਦੇ ਵਿੱਚ DGP ਦੇ ਵੱਲੋਂ ਪੂਰੇ ਮਾਮਲੇ ਦੀ ਜਿਹੜੀ ਹੈ ਨਿਗਰਾਨੀ ਕੀਤੀ ਜਾ ਰਹੀ ਹੈ। ਹੁਣ ਤੁਹਾਨੂੰ ਉਸ ਚਿੱਠੀ ਦੇ ਵਿੱਚ ਲਿਖਿਆ ਗਿਆ 4 ਜਿਹੜੇ ਵੱਡੇ ਮੁੱਦੇ ਹੈਗੇ ਨੇ ਜਾਂ ਫਿਰ 4 ਵੱਡੇ ਅਹਿਮ ਜਿਹੜੇ ਕਿ ਪੱਖ ਹੈਗੇ ਨੇ, ਉਸ ਦੇ ਵੀ ਬਾਰੇ ਤੁਹਾਡੇ ਨਾਲ ਜਾਣਕਾਰੀ ਸਾਂਝੀ ਕਰਾਂਗੇ। ਪਰਮਿੰਦਰ ਬਰਾੜ ਅਤੇ ਜਿਹੜੇ ਕਿ ਤੇਜਿੰਦਰ ਸਰਾਂ ਨੇ, ਉਸ ਨੂੰ ਲੈ ਕੇ ਜਿਹੜਾ ਕਿ ਲਿਖਿਆ ਗਿਆ ਕਿ ਪਹਿਲਾਂ ਵੀ ਸੋਸ਼ਲ ਮੀਡੀਆ ਅਕਾਊਂਟ ਦੇ ਜ਼ਰੀਏ ਤੁਹਾਨੂੰ ਜਿਹੜੀ ਕਿ ਧਮਕੀ ਦਿੱਤੀ ਗਈ ਸੀ ਕਿ ਤੁਸੀਂ ਜਿਹੜਾ ਕੀ ਹੈਗਾ Punjab ਦੇ ਵਿੱਚ RSS ਦੇ ਨਾਲ ਮਿਲ ਕੇ ਮਾਹੌਲ ਖਰਾਬ ਕਰ ਰਹੇ ਹੋ ਤੇ ਵੱਡੀ ਗਿਣਤੀ ਦੇ ਵਿੱਚ ਜਿਹੜਾ ਯੂਥ ਹੈ ਉਸ ਨੂੰ ਤੁਸੀਂ BJP ਦੇ ਵਿੱਚ ਸ਼ਾਮਲ ਕਰਵਾ ਰਹੇ ਹੋ ਤੇ ਇਸ ਤਰ੍ਹਾਂ ਦੇ ਜੋ ਤੁਸੀਂ ਹਰਕਤਾਂ ਕਰ ਰਹੇ ਹੋ ਇਸ ਤੋਂ ਬਾਜ਼ ਆ ਜਾਓ। ਇਸ ਤੋਂ ਪਹਿਲਾਂ ਜਿਹੜੀ ਕਿ ਸੋਸ਼ਲ ਮੀਡੀਆ ਜ਼ਰੀਏ ਧਮਕੀ ਦਿੱਤੀ ਗਈ ਸੀ ਤੇ ਹੁਣ ਧਮਕੀ ਭਰਿਆ ਜਿਹੜਾ ਪੱਤਰ ਹੈਗਾ ਆ ਉਹ ਚੰਡੀਗੜ੍ਹ ਜਿਹੜਾ ਮੁੱਖ ਦਫ਼ਤਰ ਹੈਗਾ ਭਾਜਪਾ ਦਾ, Punjab ਭਾਜਪਾ ਦਾ, ਉੱਥੇ ਇਹ ਧਮਕੀ ਭਰਿਆ ਜਿਹੜਾ ਕਿ ਲੈਟਰ ਦਿੱਤਾ ਗਿਆ ਤੇ ਇਸ ਲੈਟਰ ਮਿਲਣ ਤੋਂ ਬਾਅਦ ਜਿਹੜੀ ਕਿ ਸੁਰੱਖਿਆ ਹੋਰ ਵਧਾ ਦਿੱਤੀ ਗਈ ਹੈ ਤੇ ਨਾਲ ਹੀ ਦੋਹਾਂ ਜਿਹੜੇ ਕਿ ਆਗੂ ਹੈਗੇ ਨੇ ਪਰਮਿੰਦਰ ਬਰਾੜ ਅਤੇ ਤੇਜਿੰਦਰ ਸਰਾਂ, ਉਹਨਾਂ ਨੂੰ ਇਹ ਵੀ ਕਿਹਾ ਗਿਆ ਕਿ ਜਾਂ ਤਾਂ ਤੁਸੀਂ ਭਾਜਪਾ ਨੂੰ ਛੱਡ ਦਿਓ, ਨਹੀਂ ਤਾਂ ਅਸੀਂ ਤੁਹਾਨੂੰ ਦੁਨੀਆ ਛੁਡਵਾ ਦੇਵਾਂਗੇ। ਸਿੱਧੀ ਸਿੱਧੀ ਇਹ ਜਿਹੜੀ ਕਿ ਚੇਤਾਵਨੀ ਦਿੱਤੀ ਗਈ ਹੈ ਤੇ ਨਾਲ ਹੀ ਇਸ ਪੱਤਰ ਦੇ ਵਿੱਚ ਇਹ ਵੀ ਜ਼ਿਕਰ ਕੀਤਾ ਗਿਆ ਹੈ ਕਿ ਜਿਹੜੇ ਇਹ 4 ਵੱਡੇ ਲੀਡਰ ਨੇ, ਉਹ ਭਾਜਪਾ ਦੇ ਨਾਲ ਮਿਲ ਕੇ ਕਿਸਾਨ ਅੰਦੋਲਨ ਨੂੰ ਤੋੜਨ ਦਾ ਕੰਮ ਕਰ ਰਹੇ ਨੇ ਅਤੇ ਸਿੱਖ ਧਰਮ ਦੇ ਗੱਦਾਰ ਨੇ। ਇਸ ਪੱਤਰ ਦੇ ਵਿੱਚ ਇਹ ਵੀ ਜ਼ਿਕਰ ਕੀਤਾ ਗਿਆ ਹੈ ਕਿ ਭਾਜਪਾ ਆਰਐਸਐਸ ਦੀ ਮਦਦ ਦੇ ਨਾਲ ਪੰਜਾਬ ਦੇ ਲੋਕਾਂ ਨੂੰ ਗੁੰਮਰਾਹ ਕਰ ਰਹੀ ਹੈ ਤੇ ਲੋਕਾਂ ਨੂੰ ਭਾਜਪਾ ਦੇ ਵਿੱਚ ਸ਼ਾਮਲ ਕਰਵਾਉਣ ਦੀ ਯੋਜਨਾ ਬਣਾਈ ਜਾ ਰਹੀ ਹੈ। ਉਹਨਾਂ ਇਹ ਵੀ ਲਿਖਿਆ ਕਿ ਸਿੱਖਾਂ ਅਤੇ ਮੁਸਲਮਾਨਾਂ ਦਾ ਰਿਸ਼ਤਾ ਕਦੇ ਜਿਹੜਾ ਕਿ ਖਰਾਬ ਨਹੀਂ ਹੋਵੇਗਾ, ਪਰ ਬੀਜੇਪੀ ਦੇ ਵੱਲੋਂ ਆਰਐਸਐਸ ਦਾ ਇਸਤੇਮਾਲ ਕਰਕੇ ਜਿਹੜਾ ਕਿ ਇਹ ਹਥਕੰਡਾ ਅਪਣਾਇਆ ਜਾ ਰਿਹਾ, Punjab ਦਾ ਮਾਹੌਲ ਖਰਾਬ ਕੀਤਾ ਜਾ ਰਿਹਾ। ਤੇ ਨਾਲ ਹੀ ਉਹਨਾਂ ਇਹ ਵੀ ਇਸ ਪੱਤਰ ਦੇ ਵਿੱਚ ਲਿਖਿਆ ਹੈਗਾ ਕਿ ਚੰਡੀਗੜ੍ਹ ਦੇ ਵਿੱਚ ਬੈਠ ਕੇ ਤੁਸੀਂ ਕਈ ਜਿਹੜੀਆਂ ਕਿ ਯੋਜਨਾਵਾਂ ਬਣਾ ਰਹੇ ਹੋ, ਸਾਜ਼ਿਸ਼ਾਂ ਰਚ ਰਹੇ ਹੋ, ਇਸ ਦਾ ਬਦਲਾ ਜ਼ਰੂਰ ਲਿਆ ਜਾਵੇਗਾ। ਮਨਜਿੰਦਰ ਸਿਰਸਾ ਨੂੰ ਜਿਹੜਾ ਕਿ ਖਾਸ ਤੌਰ ਤੇ ਟਾਰਗੇਟ ਕੀਤਾ ਗਿਆ ਕਿ ਉਹ ਆਰਐਸਐਸ ਦੀ ਭਾਸ਼ਾ ਬੋਲ ਰਹੇ ਨੇ ਅਤੇ ਉਹਨਾਂ ਨੂੰ ਸਬਕ ਸਿਖਾਇਆ ਜਾਵੇਗਾ। ਮਨਜਿੰਦਰ ਸਿਰਸਾ ਨੇ ਦਿੱਲੀ ਐਸਜੀਪੀਸੀ ਨੂੰ ਬੀਜੇਪੀ ਆਰਐਸਐਸ ਦੇ ਹਵਾਲੇ ਕੀਤਾ, ਜੋ ਕਿ ਗਲਤ ਹੈ ਤੇ ਅਜਿਹਾ ਕਰਨ ਦਾ ਹੁਣ ਉਹਨਾਂ ਨੂੰ ਖਮਿਆਜ਼ਾ ਭੁਗਤਣਾ ਪਵੇਗਾ। ਸੋ ਇਹ ਟਾਰਗੇਟ ਕੀਤਾ ਗਿਆ ਹੈਗਾ, ਮਨਜਿੰਦਰ ਸਿਰਸਾ ਹੋ ਗਿਆ ਜਾਂ ਫਿਰ ਤੇਜਿੰਦਰ ਸਰਾਂ ਹੋ ਗਏ, ਇਹ ਵੱਡੇ ਜਿਹੜੇ ਕਿ ਲੀਡਰ ਹੈਗੇ ਨੇ। ਇਸ ਤੋਂ ਇਲਾਵਾ ਭਾਜਪਾ ਦੇ ਜਿਹੜੇ ਕਿ ਪ੍ਰਦੇਸ਼ ਸੰਗਠਨ ਮਹਾਮੰਤਰੀ ਹੈਗੇ ਨੇ ਸ਼੍ਰੀਨਿਵਾਸੁਲ, ਉਹਨਾਂ ਨੂੰ ਵੀ ਚੇਤਾਵਨੀ ਦਿੱਤੀ ਗਈ ਹੈ ਕਿ ਜਲਦ ਤੁਸੀਂ Punjab ਛੱਡ ਦਿਓ, ਕਿਉਂਕਿ ਇਹ ਤੁਹਾਡੇ ਨਾਲ ਕੋਈ ਦੁਸ਼ਮਣੀ ਨਹੀਂ ਹੈ। ਇਸ ਪੱਤਰ ਦੇ ਵਿੱਚ ਜ਼ਿਕਰ ਕੀਤਾ ਗਿਆ ਸ਼੍ਰੀਨਿਵਾਸੁਲ ਨੂੰ ਲੈ ਕੇ, ਤੁਸੀਂ Punjab ਛੱਡ ਦਿਓ, ਤੁਹਾਡੇ ਨਾਲ ਕੋਈ ਦੁਸ਼ਮਣੀ ਨਹੀਂ ਹੈ ਅਤੇ ਜਿਹੜੇ ਇਹ ਲੋਕ ਹੈਗੇ ਨੇ ਉਹਨਾਂ ਦੇ ਵੱਲੋਂ ਜਾਣਬੁੱਝ ਕੇ ਹੁਣ Punjab ਦੇ ਵਿੱਚ ਜਿਹੜਾ ਕਿ ਮਾਹੌਲ ਕ੍ਰੀਏਟ ਕੀਤਾ ਜਾ ਰਿਹਾ। ਬੀਜੇਪੀ ਦੇ ਵੱਲੋਂ ਆਰਐਸਐਸ ਨਾਲ ਮਿਲ ਕੇ ਕਈ ਵੱਡੀ ਗਿਣਤੀ ਦੇ ਵਿੱਚ ਜਿਹੜਾ ਯੂਥ ਹੈ ਉਸ ਨੂੰ ਬੀਜੇਪੀ ਸ਼ਾਮਲ ਕਰਵਾਇਆ ਜਾ ਰਿਹਾ। ਹੁਣ ਇਹ ਸੁਰੱਖਿਆ ਦੇ ਮੱਦੇਨਜ਼ਰ ਜਿਹੜੇ ਕਿ ਇੱਥੇ ਇੰਤਜ਼ਾਮ ਹੈਗੇ ਨੇ, ਸਿਕਿਉਰਿਟੀ ਹੋਰ ਵਧਾ ਦਿੱਤੀ ਗਈ ਹੈ ਤੇ ਨਾਲ ਹੀ ਇਸ ਪੱਤਰ ਦੇ ਵਿੱਚ ਜਿਹੜਾ ਕਿ ਖਾਲਿਸਤਾਨ ਜ਼ਿੰਦਾਬਾਦ, ਪਾਕਿਸਤਾਨ ਜ਼ਿੰਦਾਬਾਦ ਅਤੇ ਇਸ ਤਰ੍ਹਾਂ ਦੇ ਤਮਾਮ ਜਿਹੜੇ ਕਿ ਉਹ ਨਾਅਰੇ ਨੇ ਉਹ ਲਿਖੇ ਗਏ ਨੇ। ਫਿਲਹਾਲ ਇਸ ਤੋਂ ਪਹਿਲਾਂ ਦੀ ਜੇਕਰ ਗੱਲਬਾਤ ਕੀਤੀ ਜਾਵੇ ਤਾਂ ਚੰਡੀਗੜ੍ਹ ਦੇ ਵਿੱਚ ਭਾਜਪਾ ਨੇਤਾ ਅਤੇ ਨਗਰ ਨਿਗਮ ਦੇ ਸੀਨੀਅਰ ਡਿਪਟੀ ਮੇਅਰ ਕੁਲਦੀਪ ਸਿੰਘ ਸੰਧੂ ਨੂੰ ਵੀ ਜਿਹੜੀ ਕਿ ਕੁਝ ਦਿਨ ਪਹਿਲਾਂ ਧਮਕੀ ਮਿਲੀ ਸੀ ਅਤੇ ਇਹ ਇਸ ਤਰ੍ਹਾਂ ਦੇ ਨਾਲ ਜੇਕਰ ਧਮਕੀਆਂ ਮਿਲਦੀਆਂ ਨੇ ਤਾਂ ਫਿਰ ਜ਼ਾਹਰ ਜਿਹੀ ਗੱਲ ਹੈ ਕਿ ਸੁਰੱਖਿਆ ਨੂੰ ਲੈ ਕੇ ਜਿਹੜਾ ਕਿ ਪੁਖਤਾ ਇੰਤਜ਼ਾਮ ਕੀਤੇ ਗਏ ਹੋਣੇ ਨੇ। ਸੋ ਇਸੇ ਦਫ਼ਤਰ ਦੇ ਵਿੱਚ ਜਿਹੜੀ ਧਮਕੀ ਭਰੀ ਚਿੱਠੀ ਪਹੁੰਚੀ ਹੈਗੀ, ਜਿਸ ਤੋਂ ਬਾਅਦ ਸੁਰੱਖਿਆ ਵਧਾ ਦਿੱਤੀ ਗਈ ਹੈ। 4 ਵੱਡੇ ਲੀਡਰਾਂ ਨੂੰ ਵੀ ਜਿਹੜੀ ਕਿ ਸਿਕਿਉਰਿਟੀ ਉਹ ਵਧਾ ਦਿੱਤੀ ਗਈ ਹੈ ਤੇ ਨਾਲ ਹੀ ਪੁਲਿਸ ਹੁਣ ਪੂਰੇ ਮਾਮਲੇ ਦੀ ਤਹਿਕੀਕਾਤ ਕਰ ਰਹੀ ਹੈ, ਇਨਵੈਸਟੀਗੇਸ਼ਨ ਕਰ ਰਹੀ ਹੈ ਕਿ ਆਖਿਰਕਾਰ ਕਿਸ ਦੇ ਵੱਲੋਂ ਇਹ ਚਿੱਠੀ ਭੇਜੀ ਗਈ ਹੈਗੀ ਹੈ ਤੇ ਹਮਦਰਦ ਮੀਡੀਆ ਤੱਕ ਉਹ ਲੈਟਰ ਵੀ ਪਹੁੰਚੇ, ਤੁਹਾਡੇ ਤੱਕ ਉਹ ਲੈਟਰ ਵੀ ਸਾਂਝੀ ਕਰਾਂਗੇ। ਤੇ ਨਾਲ ਹੀ ਖਾਸ ਗੱਲ ਇਹ ਹੈਗੀ ਹੈ ਕਿ ਖਾਲਿਸਤਾਨ ਦਾ ਜ਼ਿਕਰ ਕੀਤਾ ਗਿਆ, ਪਾਕਿਸਤਾਨ ਦਾ ਇਸ ਚਿੱਠੀ ਦੇ ਵਿੱਚ ਜ਼ਿਕਰ ਕੀਤਾ ਗਿਆ ਤੇ ਇਹ ਜਿਹੜੀ ਲੈਟਰ ਹੈਗੀ ਹੈ ਉਹ ਕਿਸੇ ਦੇ ਵੱਲੋਂ ਆਪਣੇ ਹੱਥਾਂ ਦੇ ਨਾਲ ਲਿਖੀ ਗਈ ਹੈ। ਹੈਂਡਰਾਈਟਿੰਗ ਦੇ ਜਿਹੜਾ ਉਹ ਸਾਫ਼ ਤੌਰ ਤੇ ਦੇਖਿਆ ਜਾ ਸਕਦਾ ਹੈ। ਫਿਲਹਾਲ ਜਿਹੜੇ ਕਿ ਹੁਣ ਚੰਡੀਗੜ੍ਹ ਪੁਲਿਸ ਇਸ ਮਾਮਲੇ ਦੀ ਤਹਿਕੀਕਾਤ ਕਰ ਰਹੀ ਹੈ ਅਤੇ ਜਲਦ ਹੀ ਜਿਹੜਾ ਕਿ ਆਰੋਪੀ ਨੂੰ ਉਹਨਾਂ ਨੂੰ ਕਾਬੂ ਕਰਨ ਦਾ ਵੀ ਦਾਅਵਾ ਕੀਤਾ ਜਾ ਰਿਹਾ ਹੈ।
ਐਸਾ ਜੀ ਕਿ 3 ਤਰੀਕ ਰਾਤ ਨੂੰ ਲਗਭਗ 11:30 ਦੇ ਕਰੀਬ, ਐਗਜ਼ੈਕਟ ਟਾਈਮ ਜਿਹੜਾ ਹੈ ਉਹ ਔਨ ਰਿਕਾਰਡ ਹੈ ਕਾਲ ਦੇ ਵਿੱਚ, ਮੈਨੂੰ ਇੱਕ ਗੌਰਵ ਨਾਂ ਦੇ ਵਿਅਕਤੀ ਦੀ ਕਾਲ ਆਈ ਕਿ ਤੁਹਾਡੇ ਬਾਰੇ ਇੱਕ ਗੈਂਗਸਟਰ ਰਣਜੀਤ ਨਾਂ ਦਾ ਬੰਦਾ ਥ੍ਰੈਟਨਿੰਗ ਕਰ ਰਿਹਾ ਹੈ ਔਰ ਉਹ ਕਹਿੰਦਾ ਹੈ ਕਿ ਮੈਂ ਗੋਲੀਆਂ ਚਲਾਨਾ, ਮੈਂ ਉਹ ਗੈਂਗਸਟਰ ਹਾਂ ਤੇ ਸ਼ਵੇਤ ਮਲਿਕ ਜਿਹੜਾ ਮੈਂ ਮੰਜੇ ਤੇ ਲੰਮਾ ਪਾ ਦੇਣਾ ਤੇ ਗੋਲੀਆਂ ਚਲਾਣੀਆਂ ਉਹਦੇ ਤੇ। ਤੇ ਉਹ ਗੌਰਵ ਨੂੰ ਫਿਰ ਮੈਂ ਕਿਹਾ ਮੈਂ ਰਿਪੋਰਟ ਟੂ the police, ਤੂੰ ਔਡ ਆਵਰ ਦੇ ਉੱਤੇ ਗੱਲ ਕਰ ਰਿਹਾ ਮੇਰੇ ਨਾਲ। ਉਹਨੇ ਗੌਰਵ ਨੇ ਫਿਰ ਮੈਨੂੰ ਰਿਕਾਰਡਿੰਗ ਭੇਜਤੀ ਉਹ ਰਣਜੀਤ ਨਾਂ ਦੇ ਬੰਦੇ ਦੀ ਕਿ ਇਹ ਉਹ ਬੋਲ ਰਿਹਾ ਸੀਗਾ ਸਾਰੀ ਗੱਲ ਕਿ ਇਸ ਤਰ੍ਹਾਂ ਸ਼ਵੇਤ ਮਲਿਕ ਨੂੰ ਗੋਲੀਆਂ ਮਾਰਾਂਗੇ, ਸ਼ਵੇਤ ਮਲਿਕ ਨੂੰ ਠੀਕ ਕਰ ਦਿਆਂਗੇ, ਸ਼ਵੇਤ ਮਲਿਕ ਨੂੰ ਸੋਧ ਦਿਆਂਗੇ। ਤੇ ਉਹ ਸਾਰੀ ਰਿਕਾਰਡਿੰਗ ਫਿਰ ਮੈਂ ਉਸੇ ਰਾਤ ਨੂੰ 1 ਵਜੇ, ਰਾਤ ਮੀਨਸ ਨੈਕਸਟ ਡੇ ਹੋ ਗਿਆ 4 ਤਰੀਕ, 1 ਘੰਟੇ ਬਾਅਦ ਮੈਂ ਆਲਮ ਵਿਜੇ ਸਿੰਘ ਜੀ, ਜਿਹੜੇ ਸਾਡੇ ਡਿਪਟੀ ਕਮਿਸ਼ਨਰ ਆਫ ਪੁਲਿਸ ਨੇ, ਉਹਨਾਂ ਨੇ ਫੋਨ ਵੀ ਚੁੱਕ ਲਿਆ ਮੇਰਾ, so good of you, so good of him.
ਇੱਕ ਘੰਟੇ ਬਾਅਦ।
ਉਸ ਤੋਂ ਬਾਅਦ ਉਹਨਾਂ ਨੂੰ ਮੈਂ ਰਿਕਾਰਡਿੰਗ ਵੀ ਭੇਜਤੀ ਔਰ ਨਾਲ ਹੀ ਮੈਂ ਮੈਸੇਜ ਵੀ ਭੇਜਤਾ, ਗੌਰਵ ਦਾ ਮੋਬਾਈਲ ਨੰਬਰ ਵੀ ਭੇਜਤਾ, ਕਿਉਂਕਿ ਰਿਕਾਰਡਿੰਗ ਤੇ ਮੋਬਾਈਲ ਨੰਬਰ ਨਹੀਂ ਸੀ ਆਇਆ, ਉਹ ਰਿਕਾਰਡਿੰਗ ਗੌਰਵ ਨੇ ਮੈਨੂੰ ਭੇਜੀ ਸੀਗੀ। ਤੇ ਗੌਰਵ ਤੋਂ ਪਤਾ ਲੱਗ ਸਕਦਾ ਕਿ ਉਹਦੇ ਫੋਨ ਤੇ ਕਿਹਦੀ ਰਣਜੀਤ ਦਾ ਕੀ ਨੰਬਰ ਹੈਗਾ। ਸੋ ਮੈਂ ਉਹਨਾਂ ਨੂੰ ਕਿਹਾ ਜੀ ਕਿ this a very serious matter, I am not afraid of anybody, ਮੈਨੂੰ ਕਿਸੇ ਤੋਂ ਡਰ ਨਹੀਂ ਹੈਗਾ। ਮੈਂ ਯੂਥ ਬੀਜੇਪੀ ਚੋਂ ਨਿਕਲਿਆ ਹੋਇਆ ਬੰਦਾ। ਮੈਨੂੰ ਕਈ ਵਾਰੀ, ਮੈਂ ਮੇਅਰ ਸੀਗਾ, ਕੋਈ ਮੇਰੇ ਤੇ ਘਿਰਾਵ ਕਰਦਾ ਸੀ, ਕੋਈ ਮੇਰੇ ਧਰਨੇ ਲਾਉਂਦਾ ਸੀ, ਸੋ ਮੇਰੇ ਤੇ ਅਟੈਕਸ ਵੀ ਹੋਏ, ਉਸ ਵੇਲੇ ਪਰਚੇ ਵੀ ਦਰਜ ਹੋਏ ਜਿਨ੍ਹਾਂ ਨੇ ਅਟੈਕ ਕੀਤੇ। ਤਾਂ ਮੈਨੂੰ I am not afraid of, ਰੱਬ ਤੋਂ ਮੈਂ ਡਰਨਾ, ਹੋਰ ਕਿਸ ਤੋਂ ਨਹੀਂ ਡਰਦਾ। ਪਰ ਚਿੰਤਾ ਦਾ ਵਿਸ਼ੇ ਹੈ ਕਿ ਇੰਨੀ ਹਿੰਮਤ ਵੱਧ ਗਈ ਹੈ ਗੈਂਗਸਟਰਾਂ ਦੀ ਕਿ ਸਾਡੇ ਲੋਕਾਂ ਨੂੰ ਜੇ ਉਹ ਜਿਹਨੂੰ ਕਹਿ ਸਕਦੇ ਹੈਗੇ ਆ ਕਿ ਥ੍ਰੈਟਨ ਕਰ ਰਹੇ ਨੇ, ਤੇ ਆਮ ਜਨਤਾ ਜਿਹੜੀ ਹੈ ਉਹਦਾ ਇਸ ਵੇਲੇ ਕੀ ਹਾਲ ਹੈ। ਤਾਂ ਮੈਨੂੰ ਥੋੜ੍ਹਾ ਜਿਹਾ ਹੋਰ ਵੀ ਚਿੰਤਾ ਹੋਈ ਕਿਉਂਕਿ ਜਿਹੜੇ ਡੀਸੀਪੀ ਸਾਹਿਬ ਨੇ ਤੇ ਇਮੀਡੀਏਟਲੀ ਅਮੋਲਕ ਜੀ ਨੇ, ਸਾਡੇ ਐਸਐਚਓ ਸਿਵਲ ਲਾਈਨ, ਉਹਨਾਂ ਨੂੰ ਮਾਰਕ ਕਰਤੀ। ਅਮੋਲਕ ਜੀ ਦਾ ਮੈਨੂੰ ਫੋਨ ਆਇਆ ਤਾਂ ਮੇਰੀ ਉਹਨਾਂ ਨਾਲ ਗੱਲ ਹੋਈ। ਅਮੋਲਕ ਜੀ ਨੇ ਕਿਹਾ ਜੀ ਕਿ ਅਸੀਂ ਗੌਰਵ ਵੀ ਨਟੋਰੀਅਸ ਹੈ, ਉਹਦਾ ਬੈਕਗ੍ਰਾਉਂਡ ਅਸੀਂ ਦੇਖੀ ਹੈ ਔਰ ਅਸੀਂ ਇਮੀਡੀਏਟਲੀ ਉਹਨੂੰ ਫੜ ਲਾਂਗੇ, ਔਰ ਕਿਉਂਕਿ ਸਾਡੇ ਕੋਲ ਸੀਡੀਆਰ ਹੁੰਦੀ ਹੈ, call detail record, so call detail record ਤੋਂ ਸਾਨੂੰ ਪਤਾ ਲੱਗ ਜਾਏਗਾ ਕਿ ਗੌਰਵ ਦੇ ਫੋਨ ਤੇ ਕੌਣ ਫਰੀਕੁਐਂਟ ਕਾਲਰ ਹੈਗਾ। ਤੇ ਸਾਡੇ ਲਈ ਕੋਈ ਸਿੰਪਲ ਜੌਬ ਹੈ ਮਲਿਕ ਸਾਹਿਬ। Let ਮੈਂ just told him that I want to know who the person is behind all this nonsense, ਤਾਂ ਕਿ ਅਸੀਂ ਐਕਸਪੋਜ਼ ਕਰ ਸਕੀਏ ਗੈਂਗਸਟਰਸ ਨੂੰ। But till the date I didn't get any, say, information from the police department. ਪਰ ਚਿੰਤਾ ਮੈਨੂੰ ਇਸ ਗੱਲ ਦੀ ਹੈਗੀ ਹੈ ਕਿ ਜਨਤਾ ਦਾ ਕੀ ਬਣ ਰਿਹਾ ਹੈ, ਕਿ ਜਿੱਥੇ ਸਾਡੇ ਲੋਕਾਂ ਨੂੰ ਥ੍ਰੈਟਨਿੰਗਸ ਆ ਰਹੀਆਂ ਨੇ, ਸਾਡੇ ਲੋਕਾਂ ਨੂੰ ਧਮਕੀਆਂ ਦਿੱਤੀਆਂ ਜਾ ਰਹੀਆਂ, ਅਸੀਂ ਰਾਜਨੀਤਿਕ ਲੋਕ ਹਾਂ, ਅਸੀਂ ਸਮਾਜਿਕ ਕਾਰਜਕਰਤਾ ਵਾਂ, ਅਸੀਂ ਜਨਤਾ ਦੀ ਆਵਾਜ਼ ਉਠਾਉਂਦੇ ਹੈਗੇ ਹਾਂ, ਤੇ ਸਾਡਾ ਜੀਵਨ ਸੁਰੱਖਿਅਤ ਨਹੀਂ।
ਤੇ ਆਮ ਜਨਤਾ ਦੀ ਇਸ ਵੇਲੇ ਕੀ ਹਾਲਤ ਹੋਏਗੀ ਜਿਹੜੀ ਕਿ ਪ੍ਰਸ਼ਾਸਨ ਤੱਕ ਪਹੁੰਚ ਹੀ ਨਹੀਂ ਪਾਉਂਦੀ।
ਤੁਸੀਂ ਦੁਬਾਰਾ ਪੁਲਿਸ ਨਾਲ ਸੰਪਰਕ ਕੀਤਾ ਜੀ?
ਮੇਰਾ ਤਿੰਨ ਵਾਰੀ ਸੰਪਰਕ ਹੋਇਆ ਅਮੋਲਕ ਜੀ ਨਾਲ, ਕਿਉਂਕਿ ਡੀਸੀਪੀ ਸਾਹਿਬ ਨੇ ਤੇ ਲਾਤੀ ਇਨਕੁਆਰੀ, ਪਰ ਅਮੋਲਕ ਜੀ ਹਮੇਸ਼ਾ ਮੈਨੂੰ ਇਹੀ ਕਹਿੰਦੇ ਨੇ ਕਿ ਮੈਂ ਤੁਹਾਨੂੰ ਦੱਸ ਰਿਹਾ। ਪਰ ਮੈਂ ਵੀ ਐਡਮਿਨਿਸਟ੍ਰੇਟਰ ਰਿਹਾ ਵਾਂ, ਮੈਂ ਮੇਅਰ ਰਿਹਾ ਵਾਂ, ਮੈਂ 20,000 ਲੋਕਾਂ ਦੀ ਕਾਰਪੋਰੇਸ਼ਨ ਨੂੰ ਹੈੱਡ ਕੀਤਾ ਹੈਗਾ ਕਿ this is a very simple job just to detect the person ਕਿ from the call detail record ਕਿ who the person is.
ਅਸੀਂ ਕਹਿ ਸਕਦੇ ਕਿ sir, main ਕੜੀ ਜਿਹੜੀ ਹੈ ਗੌਰਵ ਹੈ, ਜਿਹਨੇ ਤੁਹਾਨੂੰ ਕਾਲ ਕੀਤੀ, ਔਰ ਉਸ ਬੰਦੇ ਦੇ ਨਹੀਂ ਹਾਲੇ ਤੱਕ ਪੁਲਿਸ ਪਤਾ ਲੱਗਾ।
ਐਗਜ਼ੈਕਟ ਹੈ ਕਿ ਗੌਰਵ ਪਹਿਲੇ ਪਤਾ ਲੱਗੇਗਾ ਉਹ ਕੀ ਹੈ, ਫਿਰ ਉਹ ਜਿਹੜੀ ਧਮਕੀ ਆਈ ਉਹ ਗੌਰਵ ਦੇ ਫੋਨ ਤੇ ਆਈ ਹੈ। ਗੌਰਵ ਨੇ ਮੈਨੂੰ ਵੀਡੀਓ ਭੇਜੀ, ਨੈਚੁਰਲੀ ਉਹ ਧਮਕੀ ਗੌਰਵ ਦੇ ਫੋਨ ਦੇ ਉੱਤੇ ਆਈ, ਉਹ ਰਣਜੀਤ ਦਾ ਵੀ ਫੋਨ ਨੰਬਰ ਮਿਲ ਜਾਏਗਾ। ਪਰ ਅੱਜ ਅਸੀਂ 9-10 ਦਿਨ ਹੋ ਗਏ ਨੇ, 9-10 ਦਿਨ ਤੋਂ ਕੋਈ ਅਰੈਸਟ ਨਹੀਂ, ਕੋਈ ਉਹਦੇ ਤੇ ਕੋਈ ਐਸੀ ਗੱਲ ਨਹੀਂ।
ਰਿਜ਼ਲਟ ਕੋਈ ਨਹੀਂ ਹੈ।
This is a matter of question.
ਧਮਕੀ ਦਾ ਕਾਰਨ ਕੀ ਸਮਝਦੇ ਆ? ਕੀ ਕੋਈ ਇੰਨਾ ਪਤਾ ਲੱਗਾ ਵੀ ਕਿਸ ਵਜ੍ਹਾ ਕਰਕੇ ਇਹਨਾਂ ਨੇ ਧਮਕੀ?
ਪਹਿਲੀ ਗੱਲ ਤੇ ਇਹ ਹੈ ਜੀ ਕਿ ਮੈਂ ਵੋਕਲ ਹੈਗਾ, ਮੈਂ ਜਨਤਾ ਦੀ ਆਵਾਜ਼ ਹਮੇਸ਼ਾ ਚੁੱਕਣਾ ਵਾਂ ਬੋਲਡ ਹੋ ਕੇ, ਚਾਹੇ whoever big the person is, I am a public servant. ਮੈਂ ਪਬਲਿਕ ਰਿਪਰੈਜ਼ੈਂਟੇਟਿਵ ਰਿਹਾ ਵਾਂ। ਮੈਂ ਸਮਝਣਾ ਕਿ ਮੇਰਾ ਅਖਲਾਕੀ ਫਰਜ਼ ਹੈ ਕਿ ਬੀਜੇਪੀ ਦਾ ਕਾਰਜਕਰਤਾ ਹੋਣ ਦੇ ਨਾਤੇ ਮੇਰਾ ਫਰਜ਼ ਹੈ ਕਿ ਕਿਸੇ ਨੂੰ ਵੀ ਕੋਈ ਪ੍ਰੋਬਲਮ ਆਏ ਤੇ ਮੈਂ ਉੱਥੇ ਅੱਗੇ ਹੋ ਕੇ ਤੇ ਲੀਡ ਕਰਾਂ ਉਹਨੂੰ ਪ੍ਰੋਬਲਮ ਚੋਂ ਕੱਢਣ ਲਈ। ਹੁਣ ਸਾਡੇ ਜੀਆ ਲਾਲ ਜੀ ਹੈਗੇ ਨੇ ਨਜ਼ਦੀਕ, ਉਹਨਾਂ ਦੇ ਕਰੋੜਾਂ ਰੁਪਏ ਦਾ, 3 ਕਰੋੜ ਰੁਪਏ ਦਾ ਡਾਕਾ ਵੱਜ ਗਿਆ ਦਿਨ ਦਿਹਾੜੇ, ਬਿਲਕੁਲ ਨਾਲ ਮੇਰੀ ਰੈਜ਼ੀਡੈਂਸ ਤੇ ਉਹਨਾਂ ਦੀ ਰੈਜ਼ੀਡੈਂਸ ਹੈ, ਤੁਸੀਂ ਸਭ ਲੋਕ ਜਾਣਦੇ ਹੋ। ਇਸ ਤਰ੍ਹਾਂ ਹੀ ਅਸੀਂ ਸੁਣਦੇ ਪਏ ਹਾਂ ਚੋਰੀਆਂ ਦੀ, ਫਿਰੌਤੀਆਂ ਦੀ, ਤੇ ਅੱਜ ਤੇ ਇਹ ਘਟਨਾ ਮੇਰੇ ਨਾਲ ਵਾਪਰ ਗਈ। ਸੋ ਇਹ ਗੈਂਗਸਟਰਸ ਦੇ ਇੰਨੇ ਹੌਸਲੇ ਕਿਉਂ ਵਧੇ ਨੇ? ਹੁਣ ਯੋਗੀ ਜੀ ਦੇ ਰਾਜ 'ਚ ਜਾਂ ਤੇ ਗੈਂਗਸਟਰ ਜਿਹੜੇ ਨੇ ਉਹ ਯੂਪੀ ਛੱਡ ਕੇ ਭੱਜ ਗਏ ਨੇ, ਜਾਂ ਉਹ ਗੈਂਗਸਟਰ ਜਿਹੜੇ ਨੇ ਉਹ ਉੱਪਰ ਚਲੇ ਗਏ ਨੇ।
ਕੀ ਲੱਗਦਾ ਕਿ ਲੋਕ ਭਲਾਈ ਦੇ ਕੰਮ ਕਰਦੇ ਜੇ ਤੁਸੀਂ, ਕੋਈ ਐਸਾ ਕੰਮ ਕੀਤਾ ਜਿਹਦੇ ਵਾਸਤੇ ਧਮਕੀਆਂ ਆਈਆਂ, ਜਾਂ ਫਿਰ ਤੁਸੀਂ ਬੀਜੇਪੀ ਆਗੂ ਜੇ ਤਾਂ ਕਰਕੇ ਧਮਕੀ ਆਈ?
ਐਸਾ ਹੈ ਜੀ ਕਿ ਕੁਝ ਵੀ ਹੋ ਸਕਦਾ। ਮੈਂ ਇਸੇ ਕਰਕੇ ਪੁਲਿਸ ਨੂੰ ਕਿਹਾ ਨਾ ਕਿ ਉਹ ਬੰਦਾ ਦੱਸੇਗਾ, ਕਿਉਂਕਿ ਮੈਂ ਤੇ ਬੀਜੇਪੀ ਦਾ ਕਾਰਜਕਰਤਾ ਵੀ ਹੈਗਾ, ਮੈਂ ਮੇਅਰ ਵੀ ਰਿਹਾ ਵਾਂ, ਮੈਂ ਪ੍ਰੈਜ਼ੀਡੈਂਟ ਵੀ ਰਿਹਾ ਬੀਜੇਪੀ ਦਾ, ਮੈਂ ਮੈਂਬਰ ਆਫ ਪਾਰਲੀਮੈਂਟ ਵੀ ਰਿਹਾ ਬੀਜੇਪੀ ਦਾ, ਔਰ ਮੈਂ ਤੁਰੰਤ ਨਿਰੰਤਰ ਮੁੱਦਿਆਂ ਦੇ ਉੱਤੇ ਜਿੱਥੇ ਜਨਤਾ ਨੂੰ ਕੋਈ ਪ੍ਰੋਬਲਮ ਆਉਂਦੀ ਹੈ, ਆਪਣੇ ਮੁੱਦੇ ਤੇ ਨਹੀਂ ਗੱਲ ਕੀਤੀ ਕਦੀ ਮੈਂ।
ਹੁਣ ਸਰ, ਪੁਲਿਸ ਦਾ ਕਹਿਣਾ ਕੀ ਹੈ
ਮੈਂ ਕੇਵਲ ਜਨਤਾ ਦੇ ਮੁੱਦੇ ਚੁੱਕਣਾ ਵਾਂ ਕਿ ਜਨਤਾ ਨੂੰ ਰਿਲੀਫ ਕਿਸ ਤਰ੍ਹਾਂ ਮਿਲੇ। ਤੇ ਇਹ ਹੁਣ ਇਹੀ ਦੇਖਣ ਦੀ ਗੱਲ ਹੈ ਕਿ ਇਹ ਐਲੀਮੈਂਟ ਜਿਹਨੇ ਇਹ ਧਮਕੀ ਉਹ ਗੈਂਗਸਟਰ ਤੋਂ ਦਵਾਈ ਹੈ, ਉਹੀ ਤੇ ਫੜਨਾ ਚਾਹੀਦਾ ਐਲੀਮੈਂਟ। ਤੇ
ਇੱਕ
ਤੇ ਕੀ ਲੱਗ
ਅਸੀਂ
ਹਫ਼ਤੇ 'ਚ ਪੁਲਿਸ ਨੇ ਕੋਈ ਤੁਹਾਡਾ ਸਿਕਿਉਰਿਟੀ ਰਿਵਿਊ ਕੀਤਾ ਜੀ?
ਕੀ ਰਿਹਾ ਸਰ?
ਸਿਕਿਉਰਿਟੀ ਰਿਵਿਊ ਮੈਂ ਤਾਂ ਕੋਈ ਮੰਗ ਨਹੀਂ ਕੀਤੀ ਜੀ, ਇਹ ਤਾਂ ਪੁਲਿਸ ਨੇ ਦੇਖਣਾ ਜਿਨ੍ਹਾਂ ਨੇ ਸਿਕਿਉਰਿਟੀ ਪ੍ਰੋਵਾਈਡ ਕਰਨੀ ਹੈ। ਮੈਂ ਮੰਗ ਨਹੀਂ ਕੀਤੀ ਪੁਲਿਸ ਤੋਂ, ਮੈਂ ਤਾਂ ਮੰਗ ਕੀਤੀ ਹੈ ਕਿ ਉਸ ਕਲਪ੍ਰਿਟ ਨੂੰ ਫੜਿਆ ਜਾਏ, ਕਿਉਂਕਿ ਇੱਕ ਕਾਂ ਟੰਗ ਦਿਆਂਗੇ ਤੇ ਸਾਰਿਆਂ ਨੂੰ ਉਹਦੀ ਚਿੰਤਾ ਹੋ ਜਾਏਗੀ।
ਤੇ ਹੁਣ ਤੱਕ ਸਰ, ਪੁਲਿਸ ਦਾ ਜਵਾਬ ਕੀ ਹੈ? ਜਿਸ ਤਰ੍ਹਾਂ ਤੁਸੀਂ ਕਿਹਾ ਕਿ ਮੈਂ ਦੋ ਤਿੰਨ ਵਾਰ ਪੁੱਛਿਆ, ਪਹਿਲਾਂ ਤਾਂ ਉਹਨਾਂ ਨੇ ਕਹਿ ਤਾ ਕਿ ਸੀਡੀਆਰ ਆਪਾਂ ਲੈ ਲਈ, ਹੁਣ ਕੀ ਕਹਿ ਰਹੇ ਹੋ ਹੁਣ ਸਟੇਟਸ ਕੀ?
ਉਹ ਮੂੰਹ ਬੰਦ ਰੱਖ,
ਕੀ ਕਮਿਸ਼ਨਰ ਨਾਲ ਗੱਲ ਕੀਤੀ ਜੀ?
ਐਕਚੁਅਲੀ ਮੈਨੂੰ ਅਮੋਲਕ ਜੀ ਕਹਿੰਦੇ ਨੇ ਕਿ ਇਹ ਮੈਨੂੰ 2 ਦਿਨ ਦਾ ਟਾਈਮ ਦੇ ਦਿਓ।
ਦਵਿੰਦਰ ਲਾਇਆ।
ਦੋ ਤਿੰਨ ਵਾਰੀ ਕਹਿ ਚੁੱਕੇ ਨੇ ਮੈਨੂੰ ਕਿ ਮੈਨੂੰ 2 ਦਿਨ ਦਾ ਟਾਈਮ ਦੇ ਦਿਓ, ਮੈਂ ਤੁਹਾਨੂੰ ਬਿਲਕੁਲ ਉਹ ਬੰਦੇ ਅਰੈਸਟ ਵੀ ਹੋਣਗੇ, ਅਸੀਂ ਨਜ਼ਦੀਕ ਪਹੁੰਚ ਚੁੱਕੇ ਹਾਂ। But till this time I didn't get any information from Amolak ji regarding the person responsible for this
ਤੁਸੀਂ ਕੋਈ ਡੀਜੀਪੀ
ਪਰ ਜੇਕਰ ਤੁਹਾਡੇ
threatening.
ਨੂੰ ਜਾਂ ਕਿਸੇ ਹੋਰ ਸੀਨੀਅਰ ਅਫੀਸ਼ੀਅਲ ਦੇ ਧਿਆਨ ਚ ਲਿਆਂਦੀ ਜੀ ਗੱਲ?
ਐਸਾ ਹੈ ਕਿ ਡੀਸੀਪੀ ਜਿਹੜੇ ਨੇ, ਉਹ ਸਾਡੇ ਆਈਪੀਐਸ ਆਫੀਸਰ ਨੇ ਔਰ ਸੀਨੀਅਰ ਨੇ। ਨਹੀਂ ਹੋਏਗਾ ਤਾਂ ਮੈਂ ਫਿਰ ਗੌਰਵ ਯਾਦਵ ਜੀ ਨਾਲ ਗੱਲ ਕਰਾਂਗਾ, ਡੀਜੀਪੀ ਸਾਹਿਬ ਨਾਲ।
ਪਾਰਟੀ ਹਾਈ ਕਮਾਂਡ ਦੇ ਧਿਆਨ ਚ ਲਿਆਂਦਾ ਮਾਮਲਾ ਸੀ?
ਪਾਰਟੀ ਹਾਈ ਕਮਾਂਡ ਦੇ ਧਿਆਨ ਵਿੱਚ, ਮੈਂ ਜਨਤਾ ਦਾ ਸੇਵਕ ਹਾਂ, ਮੈਨੂੰ ਆਪਣੀ ਜਾਨ ਦੀ ਨਹੀਂ ਚਿੰਤਾ ਜੀ, ਮੈਨੂੰ ਜਾਨ ਦੀ ਚਿੰਤਾ ਨਹੀਂ ਹੈ, ਮੈਨੂੰ ਲੋਕਾਂ ਦੀ ਜਾਨ ਦੀ ਚਿੰਤਾ ਹੈ।
ਮਲਿਕ ਸਾਹਿਬ, ਸਵਾਲ ਇਹ ਹੈ ਕਿ ਜੇਕਰ ਤੁਹਾਡੇ ਵਰਗੇ ਇੱਕ ਪਰਸਨੈਲਿਟੀ ਦੇ ਨਾਲ ਇਹ ਕੁਝ ਹੋ ਰਿਹਾ ਤਾਂ ਆਮ ਪਬਲਿਕ ਫਿਰ ਉਹਦੇ ਤੋਂ ਕੀ ਐਕਸਪੈਕਟ ਕਰ ਸਕਦੇ ਆਪਾਂ?
ਨਹੀਂ, ਮੈਂ ਤਾਂ ਦੇਖ ਹੀ ਰਿਹਾ ਜੀ ਕਿ ਜਿਸ ਤਰ੍ਹਾਂ ਇਹ ਐਂਟੀ ਸੋਸ਼ਲ ਐਲੀਮੈਂਟਸ ਜਿਹੜੇ ਨੇ, ਇਹਨਾਂ ਦਾ ਹੌਸਲਾ ਵਧਿਆ ਹੋਇਆ ਹੈ। ਜਿਸ ਤਰ੍ਹਾਂ ਇਹ ਗੈਂਗਸਟਰ ਮੂੰਹ ਤੋਂ ਹੀ ਧਮਕੀ, ਤੁਹਾਨੂੰ ਮੈਂ ਸੁਣਾਈ ਵੀ ਹੈ ਉਹਨੇ, ਕਿ ਮੂੰਹ ਤੋਂ ਧਮਕੀ ਦੇ ਵਿੱਚ ਕਹਿ ਰਿਹਾ ਹੈਗਾ ਕਿ ਮੈਂ ਗੈਂਗਸਟਰ ਹਾਂ, ਸਾਨੂੰ ਆਂਦਾ ਗੋਲੀਆਂ ਨਾਲ ਕਿੱਦਾਂ ਸਿੱਧਾ ਕਰਨਾ, ਸ਼ਵੇਤ ਨੂੰ ਅਸੀਂ ਮੰਜੇ ਤੇ ਪਾ ਦਿਆਂਗੇ, ਤੂੰ ਦੇਖੀ ਜਾਓ, ਇਹ ਉਹ, ਮਤਲਬ ਐਸੀ ਥ੍ਰੈਟਨਿੰਗ ਜਿਹੜੀ ਹੈ ਰਿਕਾਰਡਡ ਹੈ।
ਪਰ
ਮੇਰੇ ਹਿਸਾਬ ਨਾਲ ਤੇ ਪ੍ਰੌਮਪਟ ਐਕਸ਼ਨ ਹੋਣਾ ਚਾਹੀਦਾ।
ਉਸ ਸ਼ਖਸ ਦਾ ਨੰਬਰ ਵੀ ਪ੍ਰੋਵਾਈਡ ਕਰਤਾ, ਤਾਂ ਵੀ ਹਾਲੇ ਤੱਕ ਪੁਲਿਸ ਟਰੇਸ ਨਹੀਂ ਕਰ ਪਾ ਰਹੀ, ਤੇ ਜੇ ਕੋਈ ਬਹੁਤ ਵੱਡਾ ਕੋਈ ਕ੍ਰਾਈਮ ਹੋ ਜੇ, ਪੁਲਿਸ ਕਿੱਦਾਂ ਸੋਲਵ ਕਰੇਗੀ?
ਨਹੀਂ, ਮੇਰਾ ਇਹ ਕਹਿਣਾ ਜੀ ਕਿ ਪੁਲਿਸ should reply ਨਾਓ। ਮੈਂ ਆਪਣਾ ਜ਼ਿੰਮੇਵਾਰੀ ਕਰਤੀ, ਮੈਂ ਦੱਸ ਵੀ ਦਿੱਤਾ ਉਹਨਾਂ ਨੂੰ ਕਿ ਇਹ ਮੈਨੂੰ ਥ੍ਰੈਟਨਿੰਗ ਆਈ ਹੈ। ਮੇਰੇ ਕੋਲ ਸੀਆਈਐਸਐਫ ਦੇ ਅਧਿਕਾਰੀ ਸਿੰਘ ਸਾਹਿਬ ਵੀ ਆਏ, ਜਦੋਂ ਉਹਨਾਂ ਨੂੰ ਪਤਾ ਲੱਗਾ, ਕਮਾਂਡੈਂਟ ਨੇ ਸੀਆਈਐਸਐਫ ਫੋਰਸ ਦੇ, ਔਰ ਉਹਨਾਂ ਨੇ ਵੀ ਆਪਣੇ ਲੈਵਲ ਦੇ ਉੱਤੇ ਇਹਦੇ ਉੱਤੇ ਪ੍ਰੋਪਰ ਕਮਿਊਨੀਕੇਟ ਕੀਤਾ। ਪਰਸੋਂ ਆਏ ਸੀਗੇ ਮੇਰੇ ਕੋਲ ਉਹ ਕਮਾਂਡੈਂਟ ਸਾਹਿਬ, ਸਿੰਘ ਸਾਹਿਬ, ਪਰ ਅੱਜ ਤੱਕ ਮੈਨੂੰ ਕੋਈ ਜਾਣਕਾਰੀ ਨਹੀਂ। ਇਹ ਲਗਭਗ 8, 7-8 ਦਿਨ ਹੋ ਗਏ ਇਸ ਗੱਲ ਨੂੰ।
ਮਲਿਕ ਸਾਹਿਬ, Punjab ਦੇ ਮੌਜੂਦਾ ਲਾਅ ਐਂਡ ਆਰਡਰ ਸਥਿਤੀ ਨੂੰ ਕਿਸ ਤਰ੍ਹਾਂ ਦੇਖਦੇ ਹੋ? ਚਾਹੇ ਲੁਧਿਆਣੇ ਦੀ ਗੱਲ ਕਰੀਏ, ਇੱਥੇ ਰੋਜ਼ਾਨਾ ਕੋਈ ਨਾ ਕੋਈ ਗੋਲੀਬਾਰੀ ਦੀ ਘਟਨਾ ਵਾਪਰ ਰਹੀ ਹੈ।
ਰੋਜ਼ਾਨਾ ਕਤਲ ਹੋ ਰਹੇ ਨੇ। ਕੱਲ੍ਹ ਇੱਕ ਲਾਇਸੈਂਸ ਜੀ
ਇਹ ਦੁਰਭਾਗਯਪੂਰਨ ਹੈ ਕਿ ਇਹ ਕੰਮ ਕਰਨਾ Punjab ਸਰਕਾਰ ਦਾ ਹੈ, ਜਵਾਬਦੇਹ ਹੈਗੇ ਨੇ ਭਗਵੰਤ ਮਾਨ ਜੀ, ਜਿਹੜੇ ਕਿ ਚੀਫ ਮਿਨਿਸਟਰ ਜਿਨ੍ਹਾਂ ਨੂੰ ਬਣਾਇਆ ਗਿਆ ਹੈਗਾ, ਔਰ ਜਵਾਬਦੇਹ ਨੇ ਇਹਨਾਂ ਦੇ ਸਾਰੇ ਬਾਡੀ ਦੇ ਲੋਕ। ਸੋ ਆਮ ਜਨਤਾ ਨੂੰ ਸੁਰੱਖਿਆ ਸਭ ਤੋਂ ਵੱਡੀ ਗੱਲ ਤੇ ਸੀ ਕਿ ਮੈਂ ਮੈਂਬਰ ਆਫ ਪਾਰਲੀਮੈਂਟ ਹੋਣ ਦੇ ਨਾਤੇ ਜਿਹੜੇ ਸਾਡੇ ਕਮਿਸ਼ਨਰ ਸੀਗੇ ਉਹ ਸੋਨਾਲੀ ਜੀ, ਉਹਨਾਂ ਨਾਲ ਮੀਟਿੰਗ ਕਰਕੇ ਤੇ ਸਮਾਰਟ ਸਿਟੀ ਦਾ ਪ੍ਰੋਜੈਕਟ ਪਾਸ ਕਰਾਇਆ। ਉਹਦੇ ਸਭ ਤੋਂ ਪਹਿਲਾ ਪੁਆਇੰਟ ਮੈਂ ਉਹਨਾਂ ਨੂੰ ਕਿਹਾ ਲਿਖੋ ਕਿ ਹਰ ਕਾਰਨਰ ਤੇ ਸੀਸੀਟੀਵੀ ਕੈਮਰੇ ਹੋਣੇ ਚਾਹੀਦੇ ਨੇ। ਅਸੀਂ ਪੁਲਿਸ ਨੂੰ ਐਮਪਾਵਰ ਕਰਨਾ ਹੈ, ਅਸੀਂ ਪੁਲਿਸ ਨੂੰ ਲੇਟੈਸਟ ਟੈਕਨੋਲੋਜੀ ਦੇਣੀ ਹੈ। ਮੈਂ ਖੁਦ ਆਪਣੇ ਐਮਪੀ ਲੈਡ ਫੰਡ 'ਚੋਂ ਗੁਰੂ ਬਾਜ਼ਾਰ ਹੋ ਜਾਏ, ਚਾਹੇ ਉਹ ਸ਼ਾਸਤਰੀ ਮਾਰਕੀਟ ਹੋ ਜਾਏ, ਚਾਹੇ ਉਹ ਮੈਡੀਸਿਨ ਮਾਰਕੀਟ ਹੋ ਜਾਏ, ਚਾਹੇ ਉਹ ਗੋਇੰਕਾ ਮਾਰਕੀਟ ਹੋ ਜਾਏ, ਹਾਲ ਬਾਜ਼ਾਰ ਹੋ ਜਾਏ, ਅੰਦਰੂਨ ਸ਼ਹਿਰ ਦੇ ਵਿੱਚ ਸੀਸੀਟੀਵੀ ਕੈਮਰੇ ਲਵਾਏ ਸੀ, ਪਰ ਸਫੀਸ਼ੀਐਂਟ ਨਹੀਂ ਸੀ। ਅਸੀਂ 80 ਕਰੋੜ ਦਾ ਬਜਟ ਬਣਾਇਆ ਸੀਸੀਟੀਵੀ ਕੈਮਰੇ ਲਗਵਾਉਣ ਲਈ, ਪਰ ਅਫਸੋਸ ਹੈ ਕਿ ਕੇਂਦਰ ਸਰਕਾਰ ਵੱਲੋਂ ਤੇ 500 ਕਰੋੜ ਰੁਪਏ ਆ ਗਏ, ਪਰ ਮੈਚਿੰਗ ਗ੍ਰਾਂਟ ਨਾ ਮਿਲਣ ਕਰਕੇ ਜਿਹੜੀ Punjab ਸਰਕਾਰ ਨੇ ਦੇਣੀ ਸੀ, ਪਹਿਲੇ ਕਾਂਗਰਸ ਦੀ Punjab ਸਰਕਾਰ ਸੀਗੀ, ਉਸ ਤੋਂ ਬਾਅਦ ਹੁਣ ਆਮ ਆਦਮੀ ਪਾਰਟੀ ਦੀ Punjab ਸਰਕਾਰ ਹੈ 2.5 ਸਾਲ ਤੋਂ। ਅੱਜ ਉਹ ਕੈਮਰਿਆਂ ਲਈ ਬਾਕੀ ਹੋਰ ਵੀ ਪ੍ਰੋਜੈਕਟ ਸੀਗੇ, ਕੈਰੋ ਮਾਰਕੀਟ ਦੀ ਪਾਰਕਿੰਗ ਸੀਗੀ ਔਰ ਹੋਰ ਪਾਰਕਿੰਗ ਸੀਗੀਆਂ, ਉਹਦੇ ਵਿੱਚ ਲੈਂਡਸਕੇਪਿੰਗ ਵੀ ਸੀਗੀ, ਉਹਦੇ ਵਿੱਚ ਹੋਰ ਵੀ ਸੀਗੀਆਂ ਸੁਵਿਧਾਵਾਂ। ਪਰ ਸਭ ਤੋਂ ਜ਼ਰੂਰੀ ਮੈਂ ਕਿਹਾ ਸੀ ਕੈਮਰੇ ਸ਼ੁਰੂ ਵੀ ਹੋ ਗਏ, ਪਰ ਉਹ ਪੇਮੈਂਟ ਨਹੀਂ ਮਿਲੀ ਪਾਰਟੀ ਨੂੰ, ਉਹ ਅੱਧ ਪਚੱਧੇ ਹੀ।